ਜਾਇਜ਼ ਸਮੱਸਿਆ ਤਾਂ ਸਾਰਿਆਂ ਤਕਰੀਬਨ ਆਈ ਜਾਂਦੀ ਹੈ ਜੀ, ਚਾਹੇ ਉਹ ਮੰਨ ਚਲੋ ਕੋਈ ਵੀ ਕੰਮ ਆ, ਕਿਸੇ ਤਰ੍ਹਾਂ ਦੇ ਕੰਮ ਹੈ, ਤਾਂ ਉਹਨਾਂ ਨੂੰ ਪਰੇਸ਼ਾਨੀ ਤੰਗੀ ਸਾਹਮਣਾ ਕਰਨਾ ਪੈ ਰਿਹਾ ਵਾ। ਵੀ ਸਾਨੂੰ ਪਹਿਲਾਂ ਵਾਲੇ ਚੰਗੇ ਸੀਗੇ, ਸਾਨੂੰ ਪਹਿਲਾਂ ਵਾਲੇ ਚੰਗੇ ਸੀ, ਪਰ ਹੁਣ ਵਾਲੇ ਤਾਂ ਨਹੀਂ ਸਾਡਾ ਕੰਮ ਕਰਦੇ ਪਏ। ਚਲੋ ਅਸੀਂ ਨਹੀਂ ਕਹਿ ਰਹੇ, ਲੋਕ ਕਹਿ ਰਹੇ ਆ, ਜੋ ਸਾਨੂੰ ਲੋਕਾਂ ਵਿਊ ਮਿਲਦੇ ਆ। ਬੱਤੀਆਂ ਵਾਲਾ ਚੌਂਕ ਤੋਂ ਲੈ ਕੇ ਜਿਵੇਂ ਬੱਸ ਸਟੈਂਡ ਤੱਕ ਵੀ ਪੂਰਾ ਸੀਗਾ, ਲੋਕਾਂ ਨੇ ਸ਼ਾਇਦ ਫੋਟੋ ਵਾਇਰਲ ਵੀ ਕੀਤੀਆਂ ਸੀਗੀਆਂ ਵੀ ਟੂਬਾਂ ਜਿਹੀਆਂ ਲੈ ਕੇ ਵਿੱਚ ਬਹਿ ਕੇ ਤਰਨ ਲੱਗ ਗਏ ਸੀਗੇ ਵੀ ਆਹ ਦੇਖੋ ਜੀ, ਇੱਥੇ ਸਮੁੰਦਰ ਹੀ ਬਣਿਆ ਪਿਆ ਵਾ। ਉਹ ਵੀ ਤਾਂ ਬਾਰਿਸ਼ ਸੀ ਨਾ, ਤਾਂ ਉਹ ਆਪਾਂ ਕਹਿੰਦੇ ਬਾਰਿਸ਼, ਉਹ ਹੜ੍ਹ ਹੀ ਆ ਗਏ ਸੀਗੇ, ਪਰ ਉਦੋਂ ਇੰਨੀ ਤੰਗੀ ਨਹੀਂ ਆਈ ਸੀ ਜਿਹੜੀ ਤੰਗੀ ਹੁਣ ਆ ਰਹੀ ਹੈ। ਕਿਉਂਕਿ ਉਦੋਂ ਜਦੋਂ ਪਤਾ ਸੀ ਸਾਉਣ ਦੇ ਮਹੀਨੇ 'ਚ ਬਾਰਿਸ਼ ਹੁੰਦੀ ਹੁੰਦੀ ਹੈ ਜੀ, ਤਾਂ ਉਸ ਟਾਈਮ ਸਰਦਾਰ ਅਜੇਪਾਲ ਸੰਧੂ ਜੀ ਨੇ ਪਹਿਲੋਂ ਚੀਜ਼ ਦਾ ਹੱਲ ਕਰਤਾ ਸੀਗਾ। ਨਹੀਂ ਵੇਖੋ ਜੀ, ਜਿਹੜਾ ਕੰਮ ਕੀਤਾ ਲੋਕਾਂ ਨੂੰ ਦਿਸ ਹੀ ਰਿਹਾ ਵਾ ਵੀ ਕੀਤਾ ਜਾਂ ਨਹੀਂ ਕੀਤਾ ਗਾ। ਇਸ ਟਾਈਮ ਚਲੋ ਸਾਡੇ ਵੱਡੇ ਵੀਰ ਸੁਤੰਤਰ ਜੋਸ਼ੀ ਆ, ਕੰਮ ਕਰ ਰਹੇ, ਸਾਡੇ ਕਾਂਗਰਸੀ ਆ। ਸੋ ਅਸੀਂ ਇਹ ਕਹਿ ਰਹੇ ਚਲੋ ਸਾਡਾ ਵੀਰ ਮੂਹਰ ਲਾ ਕੇ ਕੰਮ ਕਰਾਈ ਜਾਂਦਾ, ਸਾਨੂੰ ਖੁਸ਼ੀ ਹੈ ਗੱਲ ਦੀ, ਠੀਕ ਆ। ਜਿਹੜੇ ਸਾਡੇ ਵੀਰ ਸਿਮਰਨ ਹੋਣੀ ਆ ਜਾਂ ਮੰਨ ਚੱਲੋ ਵੀ ਆਪਣੇ ਰੋਮਿਓ ਹੋਣੀ ਆ, ਨਾਲ ਲਾ ਕੇ ਕੰਮ ਕਰਾ ਰਹੇ ਆ, ਪਰ ਹੈਗਾ ਸਾਡਾ ਕਾਂਗਰਸੀ ਵੀਰ ਆ ਨਾ ਉਹ ਵੀ, ਕਿਉਂਕਿ ਉਹਨਾਂ ਕਿਹੜਾ ਪਾਰਟੀ ਜੁਆਇਨ ਕੀਤੀ ਆ, ਆਮ ਪਾਰਟੀ ਜੁਆਇਨ ਕੀਤੀ ਗਈ, ਤਾਂ ਉਹ ਮੂਹਰਲਾ ਕੰਮ, ਸਾਨੂੰ ਖੁਸ਼ੀ ਹੈ ਚੀਜ਼ ਦੀ ਵੀ ਸਾਡਾ ਕੋਈ ਦਾ ਵੀਰ ਮੂਹਰਲਾ ਕੰਮ ਕਰਾਈ ਜਾਂਦਾ। ਤੇ ਸਾਡੇ ਸੱਗੂ ਪ੍ਰਧਾਨ ਜੀ ਉਹ ਰਾਤ ਵੀ ਕੀ ਕੰਮ ਕਰਾ ਰਹੇ ਸੀਗੇ, ਤਾਂ ਜੋਰਾ ਸ਼ੋਰਾ ਕੰਮ ਚੱਲੀ ਜਾਂਦਾ। ਸਾਡੇ ਦੋਵੇਂ ਸਾਡੇ ਸੀਨੀਅਰ ਆ, ਵਧੀਆ ਕੰਮ ਕਰ ਰਹੇ ਜੀ।
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News. ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News. ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਪਿਆਰ ਭਰੀ ਨਮਨ। ਦੋਸਤੋ, ਜਿਵੇਂ ਕਿ ਆਪਾਂ ਗੱਲ ਕੀਤੀ ਸੀ ਕੋਟਕਪੂਰਾ ਸ਼ਹਿਰ ਵਿੱਚ ਜੋ ਵਿਕਾਸ ਹੋਇਆ, ਜੋ ਬਾਰਿਸ਼ਾਂ ਜੋ ਪਈਆਂ, ਇੱਥੇ ਪਾਣੀ ਭਰਿਆ ਹਰੇਕ ਮੁਹੱਲੇ ਵਿੱਚ, ਲਗਭਗ ਕੋਟਕਪੂਰਾ ਸ਼ਹਿਰ ਦਾ ਜੋ ਸਾਰਾ ਹੀ ਸ਼ਹਿਰ ਜਿਹੜਾ ਕੋਟਕਪੂਰੇ ਦਾ ਡੁੱਬ ਗਿਆ ਸੀਗਾ। ਉਸ ਤੋਂ ਬਾਅਦ ਵੀ ਇੱਥੇ ਸਫਾਈਆਂ ਵੀ ਚੱਲੀਆਂ, ਸਫਾਈਆਂ ਦੇ ਨਾਂ ਤੇ ਜਿਹੜਾ ਹੈਗਾ ਕੀ ਹੋਇਆ, ਉਹ ਵੀ ਆਪਾਂ ਜਿਹੜਾ ਹੈਗਾ ਪੁੱਛਾਂਗੇ। ਇਸ ਗੱਲ ਦੀ ਵੀ ਚਰਚਾ ਹੋਊਗੀ ਵੀ ਇੱਥੇ ਕੋਟਕਪੂਰੇ ਕਿਹੜੀ ਪਾਰਟੀ ਨੇ ਜਿਹੜਾ ਹੈਗਾ ਵਿਕਾਸ ਕੀਤਾ ਤੇ ਕਿਹੜੀ ਪਾਰਟੀ ਨੇ ਇਕੱਲੇ ਦਿਖਾਵੇ ਕੀਤੇ ਆ। ਹੋਰ ਜਿਹੜਾ ਹੈਗਾ ਗੱਲਾਂ ਵੀ ਆਪਾਂ ਕਰਾਂਗੇ, ਹੋਰ ਜਿਹੜੇ ਲੋਕ ਸਾਡੇ ਨਾਲ ਜੁੜਨਗੇ ਉਹਨਾਂ ਨਾਲ ਵੀ ਗੱਲ ਕਰਾਂਗੇ। ਤਦ ਤੱਕ ਸਾਡੇ ਨਾਲ ਜਿਹੜਾ ਹੈਗਾ ਫਿਲਹਾਲ ਸਾਡੇ ਨਾਲ ਜੁੜੇ ਨੇ ਸੁਖਵਿੰਦਰ ਸਿੰਘ ਸੁੱਖੀ ਜੀ, ਜੋ ਕੋਟਕਪੂਰਾ ਤੋਂ ਸੀਨੀਅਰ ਆਗੂ ਨੇ ਕਾਂਗਰਸੀ ਦੇ। ਆਪਾਂ ਕਾਂਗਰਸ ਤੋਂ ਸੀਨੀਅਰ ਆਗੂ ਨੇ, ਆਪਾਂ ਉਹਨਾਂ ਨਾਲ ਮਿਲਾਂਗੇ, ਇੱਕ ਵਾਰ ਗੱਲ ਕਰਾਂਗੇ। ਨਮਸਕਾਰ ਸਰ।
ਨਮਸਕਾਰ ਜੀ।
ਸਰ, ਜਿਵੇਂ ਕਿ ਆਪਾਂ ਆਪਣਾ ਮੁੱਦਾ ਜਿਹੜਾ ਸੀਗਾ ਮੇਨ ਕੋਟਕਪੂਰੇ ਦਾ ਵਿਕਾਸ, ਜਿਹੜਾ ਕੋਟਕਪੂਰੇ ਦੀਆਂ ਸਮੱਸਿਆਵਾਂ ਵੀ ਆਪਾਂ ਜਿਹੜਾ ਹੈਗਾ ਆਮ ਲੋਕਾਂ ਦੇ ਰੂਬਰੂ ਕਰਨਾ ਚਾਹੁੰਦੇ ਹਾਂ, ਉਜਾਗਰ ਕਰਨਾ ਚਾਹੁੰਦੇ ਹਾਂ। ਤੁਹਾਨੂੰ ਕੀ ਲੱਗਦਾ ਹੈ ਵੀ ਕੋਟਕਪੂਰੇ ਦੀ ਜਿਹੜੀ ਕਿਹੜੀ ਜਾਇਜ਼ ਸਮੱਸਿਆ ਰਹੀ ਹੋਵੇਗੀ?
ਜਿਹੜੀ ਜਾਇਜ਼ ਸਮੱਸਿਆ ਤਾਂ ਵੇਖੀਏ ਜੀ ਰੋਹਿਤ ਜੀ, ਜਾਇਜ਼ ਸਮੱਸਿਆ ਤਾਂ ਸਾਰਿਆਂ ਤਕਰੀਬਨ ਆਈ ਜਾਂਦੀ ਹੈ ਜੀ, ਚਾਹੇ ਉਹ ਮੰਨ ਚਲੋ ਕੋਈ ਵੀ ਕੰਮ ਆ, ਕਿਸੇ ਤਰ੍ਹਾਂ ਦੇ ਕੰਮ ਹੈ, ਤਾਂ ਉਹਨਾਂ ਨੂੰ ਪਰੇਸ਼ਾਨੀ ਤੰਗੀ ਸਾਹਮਣਾ ਕਰਨਾ ਪੈ ਰਿਹਾ ਵਾ। ਕਿਉਂਕਿ ਅਸੀਂ ਖੈਰ ਸਾਨੂੰ ਲੋਕ ਸਾਨੂੰ ਦੱਸਦੇ ਸਮੱਸਿਆ ਆ ਕੇ ਵੀ ਸਾਨੂੰ ਆਹ ਤੰਗੀ ਆ ਰਹੀ, ਸਾਨੂੰ ਉਹ ਤੰਗੀ ਆ ਰਹੀ ਆ। ਸੋ ਜਿਹੜੀ ਚੀਜ਼ ਹੈਗੀ ਵੀ ਕਿਤੇ ਨਾ ਕਿਤੇ ਲੋਕ ਪਰੇਸ਼ਾਨ ਅੱਜ ਵੀ ਹੈ।
ਤਾਂ ਲੋਕਾਂ ਦੀ ਸਮੱਸਿਆ ਵੀ ਸਾਨੂੰ ਪਹਿਲਾਂ ਵਾਲੇ ਚੰਗੇ ਸੀਗੇ, ਸਾਨੂੰ ਪਹਿਲਾਂ ਵਾਲੇ ਚੰਗੇ ਸੀ, ਪਰ ਹੁਣ ਵਾਲੇ ਦਾ ਨਹੀਂ ਸਾਡਾ ਕੰਮ ਕਰਦੇ ਪਏ। ਚਲੋ ਅਸੀਂ ਨਹੀਂ ਕਹਿ ਰਹੇ, ਲੋਕ ਕਹਿ ਰਹੇ ਆ, ਜੋ ਸਾਨੂੰ ਲੋਕਾਂ ਵਿਊ ਮਿਲਦੇ ਆ ਵੀ ਅਸੀਂ ਗਲਤੀ ਕੀਤੀ ਇਹ ਚੀਜ਼ ਵਿੱਚ ਵੀ ਅਸੀਂ ਵੋਟਾਂ ਪਾਈਆਂ। ਕੁਛ ਸਾਡੇ ਨਾਲ ਚਲੋ ਕਿਤੇ ਨਾ ਕਿਤੇ ਜਾਂਦੇ ਆ, ਆਉਂਦੇ ਆ, ਲੋਕ ਸਾਨੂੰ ਦੱਸਦੇ ਆ ਕਿ ਵੀ ਯਾਰ ਜਿਹੜੇ ਹੁਣ ਦੇ ਕੰਮ ਆ ਤੇ ਪਹਿਲਾਂ ਦਾ ਕੰਮ ਆ, ਉਹਨਾਂ ਫਰਕ ਬਹੁਤ ਆ। ਅਸੀਂ ਪੁੱਛਦੇ ਕੀ ਫਰਕ ਆ, ਕਿਉਂਕਿ ਲੋਕਾਂ ਵਿਊ ਲੈਣਾ ਬਹੁਤ ਜ਼ਰੂਰੀ ਸਾਨੂੰ। ਉਹ ਕਹਿੰਦੇ ਵੀ ਪਹਿਲਾਂ ਜਿਹੜੇ ਸਾਡੇ ਕੰਮ ਸੀ ਉਹ ਹੁੰਦੇ ਸੀਗੇ, ਪਰ ਜਿਹੜੇ ਹੁਣ ਦੇ ਕੰਮ ਆ ਉਹ ਸਾਡੇ ਹੁਣ ਦੇ ਜ਼ਰੂਰ ਆ, ਪਰ ਜਿਵੇਂ ਅੱਗੇ ਇੱਕ ਦਿਲ ਖੁਸ਼ ਸੀ ਨਾ, ਮੈਂ ਖੁਸ਼ ਹੀ ਹੈ ਨਹੀਂ ਗੇ।
ਨਹੀਂ, ਕਿਹੜੇ ਆਪਾਂ ਕਹਿ ਸਕਦੇ ਆ ਵੀ ਤੁਹਾਡੀ ਸਰਕਾਰ ਵਿੱਚ ਜਿਹੜੇ ਵੀ ਇਹ ਕੰਮ ਹੋਏ ਆ ਤੇ ਆਹ ਜਿਹੜੀ ਸਰਕਾਰ ਹੁਣ ਆਮ ਆਦਮੀ ਪਾਰਟੀ ਆ ਵੀ ਇਹਦੇ 'ਚ ਕਿਹੜਾ ਕੰਮ ਹੋਇਆ, ਕੋਈ ਹੈਗਾ ਤੁਹਾਨੂੰ ਯਾਦ ਆ?
ਨਹੀਂ, ਮੇਰੇ ਧਿਆਨ 'ਚ ਤਾਂ ਨਹੀਂ ਲੱਗਦਾ ਕੋਈ ਵੀ ਕੰਮ ਹੈਗਾ, ਜਾਂ ਮੇਰੇ ਧਿਆਨ 'ਚ ਲੱਗਦਾ ਵੀ ਮੈਂ ਕੋਈ ਕੰਮ ਕੀਤਾ ਸ਼ਹਿਰ ਦਾ। ਅਗਰ ਕੋਈ ਕੰਮ ਕੀਤਾ ਹੁੰਦਾ ਤਾਂ ਉਹਦੇ ਬਾਰੇ ਆਪਾਂ ਨੂੰ ਸੋਸ਼ਲ ਮੀਡੀਆ ਦਾ ਅਕਸਰ ਆਪਾਂ ਨੂੰ ਵੇਖਣ ਨੂੰ ਮਿਲ ਜਾਂਦਾ ਵਾ ਵੀ ਸੋਸ਼ਲ ਮੀਡੀਆ ਜਿਵੇਂ ਕੋਈ ਸਕੂਲ ਬਣਾਇਆ, ਕੋਈ ਕਾਲਜ ਬਣਾਇਆ, ਕੋਈ ਲਾਇਬ੍ਰੇਰੀ ਬਣਾਈ ਆ, ਜਾਂ ਵੱਡੇ ਵੱਡੇ ਕੋਈ ਹੋਸਪਿਟਲ ਖੋਲ੍ਹੇ ਆ। ਆਮ ਆਪਾਂ ਨੂੰ ਚੀਜ਼ਾਂ ਮਿਲ ਜਾਂਦੀਆਂ ਜੀ, ਕਿਉਂਕਿ ਹਰੇਕ ਦੇ ਕੋਲ ਅੱਜ ਕੱਲ੍ਹ ਮੋਬਾਇਲ ਆ ਜੀ। ਮੋਬਾਇਲ 'ਚ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ, ਪਰ ਸਾਨੂੰ ਲੱਗਦਾ ਵੀ ਅਸੀਂ ਮੋਬਾਇਲ 'ਚ ਖੋਲ੍ਹਦੇ ਹਾਂ ਸਾਨੂੰ ਕੋਈ ਨਾ ਸਮੱਸਿਆ ਹੀ ਮਿਲਦੀ ਆ, ਜਾਂ ਉਹ ਪਸ਼ੂਆਂ ਦੀ ਸਮੱਸਿਆ ਲਾ ਲਓ, ਚਾਹੇ ਕੂੜੇ ਸਮੱਸਿਆ ਲਾ ਲਓ, ਚਾਹੇ ਹੁਣ ਜਿਵੇਂ ਬਾਰਿਸ਼ ਦਾ ਸਮਾਂ ਚੱਲ ਰਿਹਾ ਵਾ, ਬਾਰਿਸ਼ ਵਿੱਚ ਲੋਕਾਂ ਨੂੰ ਬੜੇ ਪਰੇਸ਼ਾਨੀ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜਿਹੜਾ ਪਾਣੀ ਆ ਉਹ ਇੰਨੀ ਕੁ ਜ਼ਿਆਦਾ ਸਮੱਸਿਆ ਦਾ ਲੋਕਾਂ ਦੇ ਸਿਰ ਪੀੜ ਹੋਣ ਲੱਗ ਗਏ। ਪਹਿਲਾਂ ਵੀ ਬਾਰਿਸ਼ ਪਈ ਸੀ, ਉਹ ਕਦੇ ਆਪਾਂ ਹੜ੍ਹ ਹੀ ਆਏ ਸੀਗੇ, ਤਾਂ ਬੱਤੀਆਂ ਵਾਲਾ ਚੌਂਕ ਤੋਂ ਲੈ ਕੇ ਜਿਵੇਂ ਬੱਸ ਸਟੈਂਡ ਤੱਕ ਵੀ ਪੂਰਾ ਸੀਗਾ, ਲੋਕਾਂ ਨੇ ਸ਼ਾਇਦ ਫੋਟੋ ਵਾਇਰਲ ਵੀ ਕੀਤੀਆਂ ਸੀਗੀਆਂ ਵੀ ਟੂਬਾਂ ਜਿਹੀਆਂ ਲੈ ਕੇ ਵਿੱਚ ਬਹਿ ਕੇ ਤਰਨ ਲੱਗ ਗਏ ਸੀਗੇ ਵੀ ਆਹ ਦੇਖੋ ਜੀ ਇੱਥੇ ਸਮੁੰਦਰ ਹੀ ਬਣਿਆ ਪਿਆ ਵਾ। ਉਹ ਵੀ ਤਾਂ ਬਾਰਿਸ਼ ਸੀ ਨਾ, ਤਾਂ ਉਹ ਆਪਾਂ ਕਹਿੰਦੇ ਬਾਰਿਸ਼ ਉਹ ਹੜ੍ਹ ਹੀ ਆ ਗਏ ਸੀਗੇ, ਪਰ ਉਦੋਂ ਇੰਨੀ ਤੰਗੀ ਨਹੀਂ ਆਈ ਸੀ ਜਿਹੜੀ ਤੰਗੀ ਹੁਣ ਆ ਰਹੀ ਆ, ਕਿਉਂਕਿ ਉਦੋਂ ਜਦੋਂ ਪਤਾ ਸੀ ਸਾਉਣ ਦੇ ਮਹੀਨੇ 'ਚ ਬਾਰਿਸ਼ ਹੁੰਦੀ ਹੁੰਦੀ ਹੈ ਜੀ, ਤਾਂ ਉਸ ਟਾਈਮ ਸਰਦਾਰ ਅਜੇਪਾਲ ਸੰਧੂ ਜੀ ਨੇ ਪਹਿਲੋਂ ਚੀਜ਼ ਦਾ ਹੱਲ ਕਰਤਾ ਸੀਗਾ। ਜਿਹੜੇ ਸ਼ਹਿਰ ਦੇ ਵਿੱਚ ਨਾਲੇ ਬਣੇ ਹੋਏ ਆ, ਵੱਖ ਵੱਖ ਵਾਰਡਾਂ 'ਚ ਨਾਲੇ ਬਣੇ ਹੋਏ ਆ, ਉਹ ਸਾਰੇ ਉਹਨਾਂ ਨੇ ਨਾ ਗੰਦਗੀ ਸਾਫ਼ ਕਰਾਤੀ ਸੀਗੀ, ਡਰੇਨ ਸਾਫ਼ ਕਰਾਤੀ ਸੀਗੀ, ਜਿੰਨੀ ਵੀ ਡਰੇਨ 'ਚ ਘਾਹ ਫੂਸ ਵਗੈਰਾ ਉੱਗਿਆ ਸੀ ਉਹ ਸਾਫ਼ ਕਰਾਤਾ ਸੀਗਾ। ਤੇ ਜੋ ਵੇਲੋ ਹੜ੍ਹ ਆਇਆ ਸੀਗਾ ਉਹ ਪਾਣੀ ਮਿੰਟੋ ਮਿੰਟ ਬਾਹਰ ਹੋ ਗਿਆ। ਪਰ ਜਿਹੜਾ ਅੱਜ ਕਹਿ ਦਈਏ ਵੀ ਉਹਨਾਂ ਦਾ ਮੀਂਹ ਪਿਆ ਵੀ ਨਹੀਂ ਗਿਆ, ਤਾਂ ਫਿਰ ਲੋਕਾਂ ਨੂੰ ਹੁਣ ਦੇਖੋ ਕਿੰਨੀ ਸਮੱਸਿਆ ਆ ਰਹੀ, ਹਰ ਰੋਜ਼ ਨਵੀਂ ਨਵੀਂ ਨਿਊਜ਼ ਸੁਣਦੇ ਹਾਂ ਜੀ ਆਪਾਂ ਇਹ ਚੀਜ਼ ਵਿੱਚ।
ਨਹੀਂ, ਆਪਾਂ ਤੁਹਾਡੀ ਗੱਲ ਤੋਂ ਇਹ ਅੰਦਾਜ਼ਾ ਲਗਾ ਸਕਦੇ ਹਾਂ ਵੀ ਆਮ ਆਦਮੀ ਪਾਰਟੀ ਨੇ ਇਸ ਸਮੇਂ ਕੋਟਕਪੂਰਾ ਵਿੱਚ ਕੁਝ ਨਹੀਂ ਕੀਤਾ?
ਨਹੀਂ, ਵੇਖੋ ਜੀ, ਜਿਹੜਾ ਕੰਮ ਕੀਤਾ ਲੋਕਾਂ ਨੂੰ ਦਿਸ ਹੀ ਰਿਹਾ ਵਾ ਵੀ ਕੀਤਾ ਜਾਂ ਨਹੀਂ ਕੀਤਾ ਗਾ। ਇਸ ਟਾਈਮ ਚਲੋ ਸਾਡੇ ਵੱਡੇ ਵੀਰ ਸੁਤੰਤਰ ਜੋਸ਼ੀ ਆ, ਕੰਮ ਕਰ ਰਹੇ ਸਾਡੇ ਕਾਂਗਰਸੀ ਆ, ਸੋ ਅਸੀਂ ਇਹ ਕਹਿ ਰਹੇ ਚਲੋ ਸਾਡਾ ਵੀਰ ਮੂਹਰ ਲਾ ਕੇ ਕੰਮ ਕਰਾਈ ਜਾਂਦਾ, ਸਾਨੂੰ ਖੁਸ਼ੀ ਹੈ ਗੱਲ ਦੀ, ਕਿਉਂਕਿ ਠੀਕ ਆ ਜਿਹੜੇ ਸਾਡੇ ਵੀਰ ਸਿਮਰਨ ਨਹੀਂ ਆ ਜਾਂ ਮੰਨ ਚੱਲੋ ਵੀ ਆਪਣੇ ਰੋਮਿਓ ਨਹੀਂ ਆ, ਨਾਲ ਲਾ ਕੇ ਕੰਮ ਕਰਾ ਰਹੇ ਆ, ਪਰ ਹੈਗਾ ਸਾਡਾ ਕਾਂਗਰਸੀ ਵੀਰ ਆ ਨਾ ਉਹ ਵੀ, ਕਿਉਂਕਿ ਉਹਨਾਂ ਕਿਹੜਾ ਪਾਰਟੀ ਜੁਆਇਨ ਕੀਤੀ ਆ, ਹਾਂ ਪਾਰਟੀ ਜੁਆਇਨ ਕੀਤੀ ਗਈ, ਤਾਂ ਉਹ ਮੂਹਰਲਾ ਕੰਮ ਸਾਨੂੰ ਖੁਸ਼ੀ ਹੈ ਚੀਜ਼ ਦੀ ਵੀ ਸਾਡਾ ਕੋਈ ਦਾ ਵੀਰ ਮੂਹਰਲਾ ਕੰਮ ਕਰਾਈ ਜਾਂਦਾ। ਤੇ ਸਾਡੇ ਸੱਗੂ ਪ੍ਰਧਾਨ ਜੀ ਉਹ ਰਾਤ ਵੀ ਕੀ ਕੰਮ ਕਰਾ ਰਹੇ ਸੀਗੇ, ਤਾਂ ਜੋਰਾ ਸ਼ੋਰਾ ਕੰਮ ਚੱਲੀ ਜਾਂਦਾ। ਸਾਡੇ ਦੋਵੇਂ ਸਾਡੇ ਸੀਨੀਅਰ ਆ, ਵਧੀਆ ਕੰਮ ਕਰ ਰਹੇ ਜੀ।
ਪਹਿਲਾਂ ਸਾਡੇ ਨਾਲ ਜਿਹੜਾ ਹੈਗਾ ਤੁਸੀਂ ਇੱਕ ਖਬਰ ਵੀ ਰੂਬਰੂ ਕਰਵਾਈ ਸੀਗੀ, ਜਿਹੜਾ ਕੋਟਕਪੂਰੇ ਦੇ ਜੋ ਬਾਬਾ ਜੀਵਨ ਸਿੰਘ ਨਗਰ 'ਚ ਇੱਕ ਸਕੂਲ ਹੈ, ਸਕੂਲ ਤੇ ਜਿਹੜਾ ਹੈਗਾ ਕਾਂਗਰਸੀ ਦਾ ਪੈਸਾ ਲੱਗਦਾ ਹੈ ਤੇ ਉਸ ਪੈਸੇ ਨੂੰ ਜਿਹੜਾ ਹੈਗਾ ਆਪਣਾ ਨਾਮ ਦਿੱਤਾ ਜਾਂਦਾ ਆਮ ਆਦਮੀ ਪਾਰਟੀ ਵੱਲੋਂ ਵੀ ਕੁਲਤਾਰ ਸਿੰਘ ਸੰਧਵਾਂ ਵੱਲੋਂ ਉਦਘਾਟਨ ਕੀਤਾ ਜਾਂਦਾ।
ਪੈਸਾ ਜਿਹੜਾ ਜਦ ਕਿ ਅਜੇਪਾਲ ਜੀ ਦਾ ਲੱਗਦਾ।
ਨਹੀਂ। ਚਲੋ ਉਹਦੇ ਵਿੱਚ ਕੀ ਸੀਗਾ ਜੀ, ਜਿਹੜੀ ਨੀਚੇ ਵਾਲੀ ਬਿਲਡਿੰਗ ਸੀਗੀ, ਚਲੋ ਤੁਸੀਂ ਗੱਲ ਛੇੜੀ ਇਹ ਚੀਜ਼ ਵਿੱਚ ਮੈਂ ਦੱਸਦਾ ਵੀ ਜਿਹੜੀ ਨੀਚੇ ਵਾਲੀ ਬਿਲਡਿੰਗ ਸੀ ਉਹ 'ਚ ਪਲੱਸ ਨੂੰ ਪਾਈ ਸੀ, ਉੱਪਰ ਵਾਲਾ ਜੋ ਪੈਸਾ ਲੱਗਿਆ ਤਾਂ ਆਮ ਪਾਰਟੀ ਸਰਕਾਰ ਨੇ ਲਾਇਆ, ਉਦਘਾਟਨ ਕਰਨਾ ਹੈ, ਠੀਕ ਹੈ। ਮੌਜੂਦਾ ਸਰਕਾਰ ਵਿੱਚ ਸਪੀਕਰ ਨੇ ਹੱਕ ਬਣਦਾ, ਚਲੋ ਕੋਈ ਚੱਕਰ ਨਹੀਂ, ਸਾਨੂੰ ਇਹ ਖੁਸ਼ੀ ਹੈ ਚਲੋ ਵੀ ਕਿਤੇ ਨਾ ਕਿਤੇ ਆਏ ਤਾਂ ਸਹੀ, ਸਾਨੂੰ ਖੁਸ਼ੀ ਹੈ, ਕੋਈ ਗੱਲ ਨਹੀਂ ਇਹ ਚੀਜ਼।
ਵੀ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਹੈਗਾ ਕੁਲਤਾਰ ਸਿੰਘ ਸੰਧਵਾਂ ਜੀ ਹੋਵੇ ਜਾਂ ਕੋਈ ਹੋਰ ਲੀਡਰ ਹੋਵੇ ਜਾਂ ਆਮ ਆਦਮੀ ਪਾਰਟੀ ਹੋਵੇ, ਵੀ ਫਿਲਹਾਲ ਉਹਨਾਂ ਨੇ ਵੀ ਜਿਹੜੇ ਕੰਮ ਪਹਿਲਾਂ ਹੋਏ ਆ ਉਹਨਾਂ ਤੇ ਹੀ ਆਪਣੀ ਮੋਹਰ ਲਗਾਈ ਹੈ, ਹੋਰ ਕੁਝ ਨਹੀਂ ਕੀਤਾ, ਆਪਾਂ ਇਹ ਕਹਿ ਸਕਦੇ ਹਾਂ?
ਕਹਿ ਸਕਦੇ ਹਾਂ ਜੀ, ਜਿਵੇਂ ਲੋਕ ਦੱਸਦੇ ਆ, ਲੋਕਾਂ ਦਾ ਵਿਊ ਸੁਣੋ, ਕਿਉਂਕਿ ਅਸੀਂ ਤਾਂ ਫਿਰ ਵੀ ਕਹਿੰਦੇ ਆਪੋਜੀਟ ਪਾਰਟੀ ਦੇ ਹੈਗੇ ਆ, ਅਸੀਂ ਕਹਾਂਗੇ ਤਾਂ ਕਹੋ ਯਾਰ ਵੀ ਇਹਨਾਂ ਕੋਲ ਕੰਮ ਤਾਂ ਹੈ ਨਹੀਂ, ਇਹਨਾਂ ਕੋਲ ਇਹੀ ਕੰਮ ਆ ਵੀ ਅਸੀਂ ਮਾੜੇ ਆ ਮਾੜੇ ਆ। ਸੋ ਇਹ ਚੀਜ਼ ਵਿੱਚ ਲੋਕ ਜਾਣੂ ਆ ਜੀ ਇਹ ਚੀਜ਼ ਵਿੱਚ ਵੀ ਕੀ ਕੰਮ ਹੈ ਕੀ ਕੰਮ ਨਹੀਂ ਕੀਤੇ ਗਏ। ਚਲੋ ਅਸੀਂ ਕਹਿੰਦੇ ਜੇ ਕੰਮ ਵਧੀਆ ਕੀਤੇ ਤਾਂ ਹੋਰ ਵਧੀਆ ਕਰੋ, ਓਕੇ ਆ, ਪਰ ਸਰਕਾਰ ਜਿਸ ਹਿਸਾਬ ਨਾਲ ਆਈ ਆ ਤਾਂ ਸਾਨੂੰ ਖੁਸ਼ੀ ਇਹ ਚੀਜ਼ ਨਾਲ, ਚਲੋ ਲੋਕਾਂ ਦਾ ਇੱਕ ਬਦਲਾਅ ਸੀਗਾ ਵੀ ਬਦਲਾਅ ਲਿਆਉਣਾ, ਬਦਲਾਅ ਲਿਆਂਦਾ, ਪਰ ਅੱਜ ਲੋਕ ਉਹ ਚੀਜ਼ ਨੂੰ ਉਲਟ ਕੇ ਬਦਲਾਅ ਨਹੀਂ ਬਦਲਾ ਬਦਲਾ ਲੈ ਰਹੇ ਆ।
ਕੋਟਕਪੂਰਾ ਦਾ ਜਿਹੜਾ ਸਿੱਖਾਂ ਵਾਲਾ ਰੋਡ ਹੈ, ਸਿੱਖਾਂ ਵਾਲੇ ਰੋਡ ਤੇ ਜੋ ਖੱਡੇ ਨਜ਼ਰ ਆ ਰਹੇ ਨੇ, ਸਾਡੀ ਪਬਲਿਕ ਨਾਲ ਗੱਲ ਵੀ ਹੋਈ ਸੀ, ਆਪਣੀ ਖਬਰ ਵੀ ਚੱਲੀ ਸੀਗੀ, ਵੀਡੀਓ ਵੀ ਲਗਾਈ ਸੀ ਮੈਂ, ਵੀ ਉੱਥੇ ਲੋਕ ਇਹ ਕਹਿ ਰਹੇ ਨੇ ਵੀ ਜਿਹੜੇ ਖੱਡੇ ਆ ਅਜੇ ਉਹ ਆਪਾਂ ਕਹਿ ਦਈਏ ਕੁਲਤਾਰ ਸਿੰਘ ਸੰਧਵਾਂ ਜੀ ਉੱਥੋਂ ਟੱਪਦੇ ਨੇ, ਉੱਥੇ ਹੋਰ ਵੀ ਆਗੂ ਰਹਿੰਦੇ ਨੇ, ਆਪ ਪਾਰਟੀ ਦੇ ਆਗੂ ਰਹਿੰਦੇ ਨੇ, ਪਰ ਉਹਨਾਂ ਨੂੰ ਉਹ ਖੱਡੇ ਦਿਖਾਈ ਨਹੀਂ ਦਿੰਦੇਗੇ, ਉਹੀ ਖੱਡੇ ਮਤਲਬ ਵਾਰ-ਵਾਰ ਉੱਥੇ ਟੱਪ ਰਹੇ ਨੇ, ਆ ਰਹੇ ਨੇ, ਜਾ ਰਹੇ ਨੇ। ਕੀ ਲੱਗਦਾ ਵੀ ਉਹਨਾਂ ਦਾ ਹੱਲ ਨਹੀਂ ਕਰਨਾ ਚਾਹੁੰਦੇ ਉਹ?
ਨਹੀਂ, ਹੱਲ ਜ਼ਰੂਰੀ ਹੈ ਜੀ, ਕਿਉਂਕਿ ਅੱਜ ਕੱਲ੍ਹ ਜਿਹੜਾ ਬਾਰਿਸ਼ ਸਮਾਂ, ਖੱਡੇ ਵੱਡੇ ਵੱਡੇ ਬਣੇ ਹੋਏ ਆ, ਕੱਲ੍ਹ ਨੂੰ ਰੱਬ ਨਾ ਕਰੇ ਕੋਈ ਆ ਵਹੀਕਲ ਡਿੱਗ ਪਏ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਵਾ। ਤਾਂ ਉਹ ਚੀਜ਼ ਤੁਸੀਂ ਦੱਸ ਰਹੇ ਹੋ ਵੀ ਉੱਥੋਂ ਦੇ ਜਿਹੜੇ ਆਪ ਦੇ ਵੀ ਮੋਹਤਬਰ ਬੰਦੇ ਰਹਿੰਦੇ ਜਾਂ ਕੋਈ ਸਪੀਕਰ ਸਾਹਿਬ ਜਾਂਦੇ ਆ, ਅਸੀਂ ਕਹਿੰਦੇ ਵੀ ਕੰਮ ਕਰੋ, ਧਿਆਨ ਦਿਓ, ਕਿਉਂਕਿ ਕੰਮ ਨੂੰ ਹੀ ਸਲਾਮਾਂ ਹੁੰਦੀਆਂ। ਜੇ ਆਪਾਂ ਕੰਮ ਨਾ ਕਰਾਂਗੇ ਤਾਂ ਲੋਕਾਂ ਨੇ ਆਪਾਂ ਨੂੰ ਨਕਾਰਨਾ ਹੀ ਆ, ਲੋਕਾਂ ਨੇ ਆਪਾਂ ਨੂੰ ਇਹ ਚੀਜ਼ ਵਿੱਚੋਂ ਬਾਹਰ ਕਰਨਾ ਵਾ। ਤਾਂ ਸੋ ਅਸੀਂ ਕਹਿੰਦੇ ਵੀ ਕੰਮ ਤਾਂ ਹੀ ਕੰਮ, ਮੈਂ ਪਹਿਲੇ ਗੱਲ ਕੀਤੀ ਆ ਵੀ ਕੰਮ ਕਰੋ, ਸੋਹਣਾ ਹੋਰ ਕੰਮ ਕਰੋ, ਕਿਉਂਕਿ ਲੋਕਾਂ ਨੂੰ ਪਤਾ ਲੱਗੇ ਵੀ ਕੰਮ ਕੀਤਾ, ਗੱਲਾਂ ਨਾਲ ਨਹੀਂ, ਕੰਮ ਹੋਣਾ ਜ਼ਰੂਰੀ ਆ।
ਕੋਟਕਪੂਰਾ ਸ਼ਹਿਰ ਵਿੱਚ ਪਾਣੀ ਦੀ ਨਿਕਾਸੀ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਕੀ ਕੀਤਾ?
ਮੈਂ ਤਾਂ ਨਹੀਂ ਜੀ ਵੇਖ ਸਕਦਾ ਕੁਛ, ਮੈਂ ਤਾਂ ਸਿਰਫ ਕਿਸ ਟਾਈਮ ਸਾਡਾ ਛੋਟਾ ਵੀਰ ਸਿਮਰਨ, ਉਹ ਸਾਡੇ ਵੀਰ ਸੰਤਰ ਨਾਲ ਹੁੰਦਾ ਵਾ, ਤਾਂ ਉਹ ਅਸੀਂ ਕੱਲ੍ਹ ਪਰਸੋਂ ਦੇਖਿਆ ਸੰਤ ਸਾਡਾ ਵੀਰ ਆ, ਸਾਡਾ ਸੀਨੀਅਰ ਮੀਤ ਪ੍ਰਧਾਨ ਸੀ, ਚਲੋ ਕੁਛ ਗੱਲਾਂ ਕਰਕੇ ਉਹਨਾਂ ਨੂੰ ਉਤਾਰਤਾ ਗਿਆ ਸੀ, ਸਾਡੇ ਸੱਗੂ ਪ੍ਰਧਾਨ ਜੀ ਦੇ ਦੱਸਿਆ ਜਿਵੇਂ ਵੀ ਸਾਈਨ ਕੀਤੇ ਹੋਏ ਆ, ਪਰ ਫਿਰ ਵੀ ਚਲੋ ਸਾਡਾ ਵੀਰ ਆ ਨਾ, ਕਾਂਗਰਸੀ ਸਾਡਾ ਕੰਮ ਕਰੀ ਜਾਂਦਾ ਜੀ, ਉਹ ਸਾਨੂੰ ਖੁਸ਼ੀ ਇਹ ਚੀਜ਼ ਦੀ ਹੈਗੀ ਆ ਵੀ ਕੋਈ ਤਾਂ ਹੈਗਾ ਨਾ ਮੂਹਰੇ ਲਾ ਕੇ ਕੰਮ ਕਰੀ ਜਾਂਦਾ, ਕੋਈ ਸਾਨੂੰ ਇਹ ਚੀਜ਼ ਦਾ ਕੋਈ ਹੈ ਨਹੀਂ ਗਾ।
ਆਪਾਂ ਇਹ ਜਿਹੜਾ ਹੈਗਾ ਦੇਖਿਆ ਵੀ ਇੱਥੇ ਕੋਟਕਪੂਰੇ ਦੀ ਨਗਰ ਕੌਂਸਲ ਕੋਟਕਪੂਰੇ ਦੀ ਜਿਹੜਾ ਹੈਗਾ ਇਹ ਬਿਲਡਿੰਗ ਸੀਗੀ, ਇਸ ਜੋ ਦਰਵਾਜ਼ੇ ਨੂੰ ਇੱਕ ਵਾਰ ਤਾਲਾ ਲੱਗਿਆ ਹੋਇਆ ਸੀ, ਜੋ ਸੁਤੰਤਰ ਜੋਸ਼ੀ ਜੀ ਲਾ ਰਹੇ ਸੀ ਤਾਲਾ, ਉਸ ਤਾਲੇ ਨੂੰ ਜਿਹੜਾ ਹੈਗਾ ਲੋਕਾਂ ਨੇ ਵੀ ਦੇਖਿਆ ਲਾਉਂਦੇ ਤੇ ਇੱਥੇ ਧਰਨਾ ਲਾਉਂਦੇ ਵੀ ਦੇਖਿਆ। ਜਿਹੜੇ ਤੁਸੀਂ ਨਾਮ ਲਏ ਨੇ ਰੋਮਾ ਬਰਾੜ ਤੇ ਹੋਰ ਜਿਹੜਾ ਹੈਗਾ ਆਗੂ ਆਨੰਦ ਨਗਰ ਤੋਂ, ਆਪਾਂ ਉਹਨਾਂ ਨਾਲ ਵੀ ਜਿਹੜਾ ਹੈਗਾ ਗੱਲ ਕੀਤੀ ਸੀਗੀ।
ਲੈ ਲਓ ਫੜ।
ਉਸ ਤੋਂ ਬਾਅਦ ਜਿਹੜਾ ਹੈਗਾ ਵੀ ਇੱਥੇ ਇਹ ਰੌਲਾ ਜ਼ਿਆਦਾ ਵੱਧਦਾ ਤੇ ਇਸ ਤੋਂ ਬਾਅਦ ਕੋਈ ਜਿਹੜਾ ਹੈਗਾ ਉਦੋਂ ਬਾਅਦ ਕੋਈ ਹੋਰ ਪਾਰਟੀ ਦਾ ਆਗੂ, ਕੋਈ ਨੁਮਾਇੰਦਾ, ਕੋਈ ਲੀਡਰ ਕੋਈ ਇਸ ਸਮੱਸਿਆ ਵੱਲ ਆ ਕੇ ਜੋ ਧਿਆਨ ਨਹੀਂ ਦਿੰਦਾ, ਕੀ ਕਹਿਣਾ ਚਾਹੁੰਦੇ ਤੁਹਾਡਾ?
ਜਿਹੜਾ ਤੁਸੀਂ ਗੱਲ ਕੀਤੀ ਤਾਲੇ ਦੀ ਰੋਹਿਤ ਜੀ, ਵੇਖੋ ਘਰਾਂ ਦੇ ਵਿੱਚ ਕਾਫੀ ਸਮੱਸਿਆ ਹੁੰਦੀਆਂ, ਦੋ ਭਰਾ ਵਾ, ਉਹਨਾਂ ਆਪਸ ਵਿੱਚ ਨਹੀਂ ਬਣਦੇ ਗੇ, ਤਿੰਨ ਭਰਾ, ਉਹਨਾਂ ਆਪਸ ਵਿੱਚ ਨਹੀਂ ਬਣਦੇ ਗੇ, ਠੀਕ ਆ। ਸੋ ਇਹ ਪਾਰਟੀ ਦੇ ਸਾਡੇ ਆਪਦੇ ਭਰਾ ਵਾ, ਕੋਈ ਗੱਲ ਨਹੀਂ, ਗੁੱਸਾ ਗਿਲਾ ਸੀਗਾ, ਉਹਨਾਂ ਨੇ ਤਾਲਾ ਲਾਤਾ, ਕੋਈ ਗੱਲ ਨਹੀਂ। ਉਹ ਚੀਜ਼ ਵਿੱਚ ਚਲੋ ਅਗਲੇ ਦਿਨ ਉਹ ਚੀਜ਼ ਨੂੰ ਸਮੱਸਿਆ ਦਾ ਹੱਲ ਕੀਤਾ ਗਿਆ, ਤਾਲਾ ਖੋਲ੍ਹਤਾ ਗਿਆ ਵਾ। ਤਾਂ ਉਹ ਚੀਜ਼ ਨੂੰ ਅਸੀਂ ਨਹੀਂ ਬਾਹਲਾ ਇਸ਼ੂ ਮੰਨਦੇ ਗੇ, ਕਿਉਂਕਿ ਇਹਦੇ ਵਿੱਚ ਕੀ ਆ ਵੀ ਜਿਹੜਾ ਤਾਲਾ ਲਾਉਣਾ ਉਹ ਇੱਕ ਹੱਲ ਨਹੀਂ ਸੀਗਾ। ਉਹਦੇ 'ਚ ਜਿਵੇਂ ਕਿਹਾ ਸੀ ਵੀ ਬੈਠ ਕੇ ਗੱਲਬਾਤ ਕੀਤੀ ਜਾਊਗੀ, ਉਹ ਚੀਜ਼ ਸਮੱਸਿਆ ਹੱਲ ਹੋ ਜਾਊਗਾ। ਜਦੋਂ ਅਗਲੇ ਦਿਨ ਬੈਠੇ ਗੱਲਬਾਤ ਹੋਈ, ਉਹ ਤਾਲਾ ਖੋਲ੍ਹਤਾ ਗਿਆ। ਤਾਂ ਉਹਦੇ 'ਚ ਸਾਨੂੰ ਇਹ ਸੀਗਾ ਵੀ ਚਲੋ ਜਿਹੜੀ ਗੱਲ ਵੱਧ ਨਾ ਜਾਵੇ, ਠੀਕ ਆ। ਉਹਦੇ ਵਿੱਚ ਕਿਸੇ ਤਰ੍ਹਾਂ ਦੇ ਮੰਨ ਚਲੋ ਵੀ ਮੈਂ ਤੁਹਾਨੂੰ ਫੋਨ ਲਾਤਾ, ਰੋਹਿਤ ਜੀ ਆਇਓ ਆਪਾਂ ਗੱਲ ਕਰੀਏ, ਆਪਾਂ ਗੱਲ ਕਰਨੀ, ਤੁਸੀਂ ਬਿਜੀ ਸੀ, ਤੁਸੀਂ ਫੋਨ ਲਾਇਆ, ਮੈਂ ਬਿਜੀ ਸੀਗਾ। ਉਹ ਕਿਤੇ ਨਾ ਕਿਤੇ ਸਮੱਸਿਆ ਇਹੀ ਸੀ ਵੀ ਕਿਤੇ ਪ੍ਰਧਾਨ ਜੀ ਬਿਜੀ, ਉਹਨਾਂ ਨੇ ਫੋਨ ਲਾਇਆ, ਚਲੋ ਉਹਨਾਂ ਘਰ ਪ੍ਰੋਗਰਾਮ ਸੀ ਕੋਈ, ਉਹਨਾਂ ਦਾ ਖਾਨੀ ਰਿਸ਼ਤੇਦਾਰੀ 'ਚ ਮੈਰਿਜ ਵਗੈਰਾ ਸੀਗੀ, ਉੱਧਰ ਬਿਜੀ ਹੋਏ ਸੀਗੇ। ਤਾਂ ਉਸ ਵਾਲੇ ਦਿਨ ਉਹਨਾਂ ਕੋਈ ਗੱਲਬਾਤ ਕੀਤੀ ਤਾਂ ਤਾਲਾ ਖੋਲ੍ਹਤਾ ਗਿਆ ਵਾ। ਪਰ ਉਹਦੇ ਵਿੱਚ ਚਲੋ ਗੁੱਸਾ ਹੋਣਾ ਜਾਇਜ਼ ਆ, ਕਿਉਂਕਿ ਪਰਿਵਾਰਾਂ 'ਚ ਹੁੰਦੇ ਰਹਿੰਦੇ ਆ, ਜਿਹੜੇ ਘਰ 'ਚ ਭਾਂਡੇ ਖੜਕਣਗੇ ਤਾਂ ਉਹੀ ਜੀ। ਸਾਨੂੰ ਉਹ ਚੀਜ਼ ਵਿੱਚ ਕੋਈ ਹੈ ਨਹੀਂ ਗਾ, ਪਰ ਉਹ ਚਲੋ ਉਹ ਚੀਜ਼ ਦਾ ਹੱਲ ਕੀਤਾ ਗਿਆ ਤਾਂ ਕੰਮ ਸ਼ੁਰੂ ਕੀਤਾ। ਵੇਖੋ, ਤਾਲਾ ਲਾਇਆ ਸਾਡੇ ਵੀ ਸੁਤੰਤਰ ਨੇ, ਖਲਵਾਇਆ ਸਾਡੇ ਪ੍ਰਧਾਨ ਸੱਗੂ ਜੀ ਨੇ, ਤੇ ਕੰਮ ਦੋਵੇਂ ਕਰੀ ਜਾਂਦੇ ਆ। ਸਾਨੂੰ ਖੁਸ਼ੀ ਇਹ ਚੀਜ਼ ਦੀ ਆ ਵੀ ਸਾਡੇ ਦੋਨੋਂ ਮੋਹਤਬਾਰ ਕੰਮ ਕਰਾ ਰਹੇ ਆ। ਓਕੇ, ਸਾਨੂੰ ਖੁਸ਼ ਹੈ ਇਹ ਚੀਜ਼ ਵੱਲੋਂ। ਸਾਨੂੰ ਜਿਹੜੀਆਂ ਗੱਲਾਂ ਹੈਗੀਆਂ, ਚਲੋ ਉਹ ਚੀਜ਼ ਵਿੱਚ ਲਾਇਆ ਕਾਹਦੇ ਲਈ ਸੀਗਾ, ਉਹ ਵੀ ਇਸੇ ਲਾਇਆ ਗਿਆ ਸੀ ਵੀ ਆਪਾਂ ਹੱਲ ਕਰੀਏ, ਤਾਂ ਅੱਜ ਹੱਲ ਚੱਲ ਰਿਹਾ ਵਾ। ਮਸ਼ੀਨਾਂ ਆ ਗਈਆਂ, ਡਰੇਨ ਸਾਫ਼ ਹੋ ਰਹੀ ਆ, ਸੀਵਰੇਜ ਸਾਫ਼ ਹੋ ਰਹੇ ਆ, ਸਾਡੇ ਦੋਨੋਂ ਆਗੂ ਲੱਗੇ ਪਏ ਆ। ਕੋਈ ਗੱਲ ਨਹੀਂ ਜੀ, ਖੁਸ਼ ਅਸੀਂ ਇਹ ਚੀਜ਼ ਤੋਂ।
ਨਹੀਂ, ਕੀ ਲੱਗਦਾ ਵੀ ਜਿਹੜਾ ਹੈਗਾ ਕੁਲਤਾਰ ਸਿੰਘ ਸੰਧਵਾਂ ਨੇ ਵੀ ਜਿਹੜਾ ਹੈਗਾ ਆਪਣਾ ਹਜੇ ਤੱਕ ਇਸ ਜਿਹੜਾ ਹੈਗਾ ਐਕਸ਼ਨ ਤੇ ਨਾ ਤਾਂ ਉਸ ਐਕਸ਼ਨ ਤੇ ਜਿਹੜਾ ਹੈਗਾ ਹਰਕਤ ਕੀਤੀ ਕੋਈ ਵੀ ਜਦੋਂ ਇੱਥੇ ਧਰਨਾ ਲੱਗਿਆ ਸੀਗਾ ਉਸ ਵੀ ਸਮੱਸਿਆ ਨੂੰ ਵੀ ਕਿਸੇ ਨੇ ਜਿਹੜਾ ਹੈਗਾ ਉਹਨਾਂ ਤੱਕ ਪਹੁੰਚ ਨਹੀਂ ਕੀਤੀ, ਤੇ ਜਾਂ ਆਪਾਂ ਕਹਿ ਸਕਦੇ ਹਾਂ ਵੀ ਕੋਈ ਕਮੀ ਰਹਿ ਗਈ ਹੋਊਗੀ ਵੀ ਉਹਨਾਂ ਨੇ ਇਸ ਸਮੱਸਿਆ ਨੂੰ ਹੱਲ ਨਹੀਂ ਕੀਤਾ।
ਸਪੀਕਰ ਸਾਹਿਬ ਵੇਖੋ ਜੀ, ਅਸੀਂ ਤਾਂ ਇਹ ਕਹਿ ਸਕਦੇ ਹਾਂ ਵੀ ਮਾਨਯੋਗ ਸਾਡੇ ਸਪੀਕਰ ਸਾਹਿਬ ਸੰਧਵਾਂ ਜੀ, ਜਿਹੜੇ ਕਿ ਬਹੁਤ ਵੱਡੀ ਕੁਰਸੀ 'ਤੇ ਬੈਠੇ ਹੋਏ ਆ, ਤਾਂ ਉਹਨਾਂ ਕੋਲ ਸਾਰੇ ਪੰਜਾਬ ਦਾ ਕੰਮ ਆ, ਠੀਕ ਹੈ ਜੀ। ਉਹ ਨਹੀਂ ਬੋਲੇਗੇ ਇਸ ਚੀਜ਼ ਬਾਰੇ ਤਾਂ ਅਸੀਂ ਕੀ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਕੋਲੇ ਬਹੁਤ ਜਾਣੀ ਕਿ ਪੰਜਾਬ ਦਾ ਕੰਮ ਆਉਣਾ ਜਾਣਾ ਲੱਗਿਆ ਰਹਿੰਦਾ, ਠੀਕ ਆ ਜੀ। ਅਸੀਂ ਮੰਨਦੇ ਚੀਜ਼ ਨੂੰ ਵੀ ਜਦੋਂ ਉਹਨਾਂ ਕਾਂਗਰਸ ਪਾਰਟੀ ਸੀ ਜਾਂ ਅਕਾਲੀ ਪਾਰਟੀ ਸੀਗੀ, ਹਰ ਟਾਈਮ ਬੋਲਦੇ ਸੀਗੇ ਵੀ ਉਹਨਾਂ ਨਾਲ ਕੀਤਾ, ਉਹਨਾਂ ਨਾਲ ਕੀਤਾ ਗਾ, ਠੀਕ ਆ। ਪਰ ਅੱਜ ਉਹਨਾਂ ਨੂੰ ਪਤਾ ਲੱਗ ਗਿਆ ਵੀ ਜਦੋਂ ਬੰਦਾ ਕੁਰਸੀ 'ਤੇ ਬਹਿੰਦਾ ਉਹ 'ਤੇ ਜ਼ਿੰਮੇਵਾਰੀਆਂ ਕਿੰਨੀਆਂ ਪੈ ਜਾਂਦੀਆਂ, ਕਿੰਨੀ ਭੱਜ ਨੱਸ ਹੋ ਜਾਂਦੀ ਆ, ਕਿੰਨੇ ਲੋਕਾਂ ਸਮੱਸਿਆ ਹੱਲ ਕਰਨਾ ਪੈਂਦਾ। ਅੱਜ ਉਹ ਸਿਰਫ ਕੁਰਸੀ 'ਤੇ ਬਹਿ ਗਏ ਨਾ, ਉਹਨਾਂ ਪਤਾ ਲੱਗ ਗਿਆ। ਦੇਖੋ, ਆਪਾਂ ਕਿਸੇ ਨੂੰ ਕਹਿਣਾ ਬੜਾ ਸੌਖਾ ਹੁੰਦਾ, ਪਰ ਅੱਜ ਚਲੋ ਰੁਝਾਵੇਂ ਕੰਮਾਂ 'ਚ ਰੁੱਝੇ ਪਏ ਆ, ਸਰਕਾਰ ਦੇ ਵਿੱਚ ਆ, ਕੰਮ ਕਰ ਰਹੇ ਆ। ਅੱਜ ਉਹਨਾਂ ਪਤਾ ਲੱਗ ਗਿਆ ਵੀ ਠੀਕ ਹੈ, ਕੁਰਸੀ 'ਤੇ ਬਹਿ ਕੇ ਕੰਮ ਬਹੁਤ ਕਰਨੇ ਪੈਂਦੇ ਆ, ਕਿਉਂਕਿ ਉਹਨਾਂ ਕੋਲ ਇਕੱਲਾ ਕੋਟਕਪੂਰਾ ਨਹੀਂ ਗਿਆ, ਠੀਕ ਆ, ਉਹਨਾਂ ਕੋਟਕਪੂਰਾ ਨਹੀਂ, ਉਹਨਾਂ ਕੋਲੇ ਸਾਰਾ ਪੰਜਾਬ ਆ, ਠੀਕ ਆ। ਪੰਜਾਬ 'ਚ ਕੰਮ ਵੀ ਆਉਂਦੇ ਆ, ਆਉਂਦੇ ਵੀ ਆ, ਜਾਂਦੇ ਵੀ ਆ। ਉਹਨਾਂ ਦੀ ਚੁੱਪੀ ਸੀ, ਉਹਨਾਂ ਦੇ ਕੰਮ ਹੋਣੇ ਕੋਈ ਉਹੋ ਜਿਹੇ। ਅਸੀਂ ਇਹ ਚੀਜ਼ ਬਾਹਲਾ ਨਹੀਂ ਕਹਿ ਸਕਦੇਗੇ, ਪਰ ਅਸੀਂ ਇਹ ਕਹਿ ਸਕਦੇ ਵੀ ਹਾਂ ਵੀ ਪਹਿਲ ਕਰਦੇ ਵੀ ਕੋਟਕਪੂਰੇ ਨੂੰ ਦੇਖਿਆ ਜਾਵੇ, ਜਿਹੜੇ ਕੋਟਕਪੂਰੇ ਵਿੱਚ ਕੰਮ ਨਹੀਂ ਹੋ ਰਹੇ, ਜਾਂ ਮੰਨ ਚਲੋ ਜਿਵੇਂ ਤੁਸੀਂ ਖੱਡੇ ਪਏ ਹੋਏ ਆ ਜਾਂ ਨਿੱਕੀ ਨਿੱਕੀ ਸਮੱਸਿਆ ਆ ਰਹੀਆਂ, ਉਹਨਾਂ ਵੱਲ ਕੰਮ ਦੇਣ। ਤਾਂ ਅਸੀਂ ਇਹ ਕਹਿੰਦੇ ਵੀ ਜਦੋਂ ਧਿਆਨ ਦੇਣਗੇ ਤਾਂ ਉਹਦੇ ਵਿੱਚ ਜਿਹੜੀ ਲੋਕ ਦੀ ਸਮੱਸਿਆ ਲੋਕਾਂ ਦਾ ਹੱਲ ਕਰਨਾ, ਜੋ ਕਿ ਆਪਣਾ ਘਰ ਦਾ ਹੱਲ ਨਹੀਂ ਹੈਗਾ। ਚਲੋ ਆਪਦਾ ਬਿਜ਼ੀ ਹੋਣਗੇ ਜੀ, ਇਸੇ ਵਿੱਚ ਵਿੱਚ ਨਹੀਂ ਕਹਿ ਸਕਦੇ, ਪਰ ਹਾਂ ਉਹਨਾਂ ਨੂੰ ਧਿਆਨ ਦੇਣਾ ਬਹੁਤ ਜ਼ਰੂਰੀ ਆ।
ਹੁਣ ਆਪਾਂ ਜਿਵੇਂ ਬਾਦਲਾਂ ਦੀ ਗੱਲ ਕਰੀਏ, ਜੋ ਬਾਦਲ ਜਿੱਤੇ ਸੀਗੇ ਉਦੋਂ ਉਹਨਾਂ ਨੇ ਆਪਣੇ ਹਲਕੇ ਵਿੱਚ ਜੋ ਲੰਬੀ ਬਾਦਲ ਏਰੀਆ ਜਿਹੜਾ ਹੈਗਾ ਬਹੁਤ ਵਧੀਆ ਬਣਾਇਆ ਸੀਗਾ। ਵੀ ਕੀ ਲੱਗਦਾ ਵੀ ਉਹਨਾਂ ਜਿਹੜੇ ਸਪੀਕਰ ਸਾਹਿਬ ਜਿੱਤੇ ਸੀਗੇ, ਉਹਨਾਂ ਨੇ ਆਪਦੇ ਹਲਕੇ ਸੰਧਵਾਂ ਵਿੱਚ ਕੁਝ ਕੀਤਾ?
ਨਹੀਂ, ਮੈਂ ਤਾਂ ਜਿੰਨੇ ਵਾਰੀ ਗਿਆ ਜੀ, ਕੋਈ ਇੱਦਾਂ ਦਾ ਹਾਲ ਤਾਂ ਹੋਇਆ ਨਹੀਂ ਗਾ ਵੀ ਉਵੇਂ ਸੜਕਾਂ ਵਗੈਰਾ ਬਣੀ ਹੋਈਆਂ ਵਾ। ਅਸੀਂ ਤਾਂ ਚਾਹੁੰਦੇ ਹਾਂ ਵੀ ਚਲੋ ਉੱਥੋਂ ਦਾ ਵਿਕਾਸ ਹੋ ਜੇ, ਕਿਉਂਕਿ ਪਿੰਡ ਨੇ ਇੱਕ ਇਹੋ ਜਿਹਾ ਪਿੰਡ ਬਣਾਇਆ ਜਾਵੇ ਜਿਹਦੇ ਵਿੱਚ ਪਤਾ ਲੱਗੇ ਵੀ ਹਾਂ ਵੀ ਇਹ ਸਪੀਕਰ ਸਾਹਿਬ ਦਾ ਪਿੰਡ ਆ। ਠੀਕ ਆ, ਚਲੋ ਸ਼ਹਿਰ ਨੂੰ ਵੀ ਸੋਹਣਾ ਬਣਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਸ਼ਹਿਰ ਦੇ ਵਿੱਚ ਸਭ ਤੋਂ ਵੱਡਾ ਕੱਦ ਅੱਜ ਉਹਨਾਂ ਦਾ ਹੀ ਆ, ਕਿਉਂਕਿ ਉਹਨਾਂ ਜਿੰਨਾ ਕੱਦ ਅੱਜ ਕਿਸੇ ਦਾ ਵੀ ਹੈ ਨਹੀਂ ਗਾ। ਕਿਉਂਕਿ ਪਹਿਲੀ ਗੱਲ ਤਾਂ ਉਹ ਐਮਐਲਏ ਸੀਗੇ, ਅੱਜ ਸਰਕਾਰ ਉਹਨਾਂ ਸਪੀਕਰ ਬਣਾਤਾ। ਤਾਂ ਮੈਂ ਸਪੀਕਰ ਸਾਹਿਬ ਬੇਨਤੀ ਕਰੂੰਗਾ ਵੀ ਸ਼ਹਿਰ ਦੇ ਵਿੱਚ ਜਿੰਨੇ ਵੀ ਕੰਮ ਕੋ ਰੁਕੇ ਹੋਏ ਆ ਜਾਂ ਜਿੰਨੇ ਵੀ ਕੰਮ ਚੱਲਦੇ ਪਏ ਆ, ਉਹਨਾਂ ਨੂੰ ਹੋਰ ਤੇਜ਼ੀ ਨਾਲ ਕੰਮ ਕੀਤਾ ਜਾਵੇ, ਅੱਗੇ ਸ਼ਹਿਰ ਨੂੰ ਵਧਾਇਆ ਜਾਵੇ। ਕਿਉਂਕਿ ਜਦੋਂ ਵੇਖਿਆ ਵੀ ਸਰਦਾਰ ਅਜੇਪਾਲ ਸੰਧੂ ਜੀ ਇਹਨਾਂ ਦੇ ਆਪਦੇ ਕੋਲੋਂ ਆਪਦੇ ਕਿਰਤ ਕਮਾਈ 'ਚੋਂ ਕੰਮ ਕਰਕੇ ਪੈਸਾ ਕਮਾਇਆ ਔਰ ਲੋਕਾਂ ਲਈ ਲਾਇਆ, ਉਹ ਵੀ ਤਾਂ ਜਾਣੀ ਘਰੇ ਬੈਠ ਸਕਦੇ ਨਾ ਉਹਦਾ, ਪਰ ਉਹਨਾਂ ਨੇ ਜਿੰਨਾ ਲਾਇਆ ਸ਼ਹਿਰ ਲਈ ਲਾਇਆ ਵੀ ਸ਼ਹਿਰ ਨੂੰ ਤੰਦਰੁਸਤ ਬਣਾਇਆ ਜਾਵੇ, ਸ਼ਹਿਰ ਨੂੰ ਵਧੀਆ ਕੀਤਾ ਜਾਵੇ, ਸਾਫ਼ ਸਫਾਈ ਦਿੱਤੀ ਜਾਵੇ। ਉਸੇ ਤਰ੍ਹਾਂ ਉਹ ਆਪਦੇ ਸੋਹਣਾ ਪਿੰਡ ਬਣ ਜੇ ਤੇ ਸੋਹਣਾ ਸ਼ਹਿਰ ਬਣ ਜੇ, ਇੱਕ ਯਾਦਗਿਰੀ ਬਣ ਜੇ ਵੀ ਸਪੀਕਰ ਸੀ, ਜਿਵੇਂ ਗਿਆਨੀ ਲਾਲ ਸਿੰਘ ਜੀ ਦੀ ਇੱਕ ਪਹਿਚਾਣ ਆ, ਤਾਂ ਉਸੇ ਤਰ੍ਹਾਂ ਅਸੀਂ ਕਹਿੰਦੇ ਵੀ ਸਪੀਕਰ ਸਾਹਿਬ ਦੀ ਇੱਕ ਪਹਿਚਾਣ ਬਣ ਜੇ, ਜੇ ਸ਼ਹਿਰ ਦਾ ਸੋਹਣਾ ਕੰਮ ਹੁੰਦਾ ਤਾਂ। ਅਗਰ ਨਹੀਂ ਕੰਮ ਹੋਊਗਾ ਤਾਂ ਸ਼ਹਿਰ ਦੇ ਵਿੱਚ ਫਿਰ ਲੋਕ ਦੇਖੀ ਜਾਂਦੇ ਜੀ ਕੀ ਕੰਮ ਹੋਇਆ ਕੀ ਨਹੀਂ ਹੋਇਆ।
ਆਪਾਂ ਕੋਟਕਪੂਰਾ ਦੇ ਜਿਹੜੇ ਨਗਰ ਕੌਂਸਲ ਕੋਟਕਪੂਰਾ ਦੇ ਪ੍ਰਧਾਨ ਨੇ ਜੋ ਸੱਗੂ ਸਾਹਿਬ ਨੇ, ਭੁਪਿੰਦਰ ਸਿੰਘ ਸੱਗੂ ਜੀ, ਕਾਂਗਰਸੀ ਤੋਂ ਨੇ, ਕਾਂਗਰਸ ਨੇ, ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਸੁਤੰਤਰ ਜੋਸ਼ੀ ਵੀ ਜਿਹੜਾ ਹੈਗਾ ਕਾਂਗਰਸ ਤੋਂ ਨੇ।
ਦੇਖੋ, ਸੁਤੰਤਰ ਜੋਸ਼ੀ ਕਾਂਗਰਸੀ ਨੇ ਅਸੀਂ ਕਹਿ ਸਕਦੇ ਹਾਂ, ਉਹਦਾ ਕਾਰਨ ਕਿਉਂਕਿ ਜਦੋਂ ਕਿ ਮੌਜੂਦਾ ਐਮਸੀ ਨੇ, ਠੀਕ ਆ, ਵਾਈਸ ਪ੍ਰਧਾਨ ਬਣੇ, ਕੁਛ ਜਿਵੇਂ ਘਰਾਂ ਵਿੱਚ ਲੜਾਈਆਂ ਪੈ ਜਾਂਦੀਆਂ, ਉਸ ਕਰਕੇ ਉਹਨਾਂ ਨੂੰ ਜਾਣੀ ਕਿ ਉੱਥੋਂ ਉਤਾਰਤਾ ਗਿਆ। ਪਰ ਅੱਜ ਉਹ ਮੰਨਦੇ ਨੇ ਵੀ ਮੈਂ ਵਾਈਸ ਪ੍ਰਧਾਨ ਆ, ਪਰ ਉਸ ਤਰੀਕੇ ਨਾਲ ਕੰਮ ਵੀ ਕਰ ਰਹੇ ਨੇ, ਅਸੀਂ ਕੰਮ ਤੋਂ ਖੁਸ਼ ਹਾਂ। ਦੂਸਰੀ ਗੱਲ ਵੀ ਜਿਹੜਾ ਅੱਜ ਤੁਸੀਂ ਕਿਹਾ ਪਾਰਟੀ ਵਰਕਰ, ਹਜੇ ਤੱਕ ਉਹਨਾਂ ਨੇ ਕੋਈ ਵੀ ਨਾ ਤਾਂ ਅਕਾਲੀ ਦਲ ਦਾ ਸਰੋਪਾ ਪਾਇਆ, ਨਾ ਆਮ ਪਾਰਟੀ ਦਾ ਸਰੋਪਾ ਪਾਇਆ, ਨਾ ਬੀਜੇਪੀ ਦਾ ਸਰੋਪਾ ਪਾਇਆ, ਪਰ ਵਜ੍ਹਾ ਕਾਂਗਰਸ ਹੈ ਨਾ ਜੀ। ਜਿੰਨਾ ਟਾਈਮ ਅਸੀਂ ਦੂਜੀ ਪਾਰਟੀ ਸ਼ਾਮਲ ਹੁੰਦੇ ਆ, ਦੂਜੀ ਪਾਰਟੀ ਸ਼ਾਮਲ ਹੁੰਦੇ ਤਾਂ ਅਸੀਂ ਉਹ ਚੀਜ਼ ਦਾ ਟੈਗ ਪਾਉਂਦੇ ਨਾ। ਜੇ ਤੁਸੀਂ ਪੱਤਰਕਾਰੀ ਕਰ ਰਹੇ ਹੋ, ਇੱਕ ਪੱਤਰਕਾਰੀ ਛੱਡਤੀ, ਦੂਜੀ ਪੱਤਰਕਾਰੀ ਕਰ ਰਹੇ ਹੋ, ਤੁਹਾਡੇ ਗਲ ਵਿੱਚ ਉਹ ਚੀਜ਼ ਦਾ ਬੈਚ ਆ ਜਾਂਦਾ ਵਾ। ਠੀਕ ਹੈ, ਸਾਡੇ ਸ਼ਰਮਾ ਜੀ ਆ, ਸਾਡੇ ਸ਼ਰਮਾ ਜਿਹੜੇ ਪੱਤਰਕਾਰੀ ਕਰਦੇ, ਉਹਨਾਂ ਹਜੇ ਤੱਕ ਗਲੇ 'ਚ ਪਾਇਆ। ਅਗਰ ਇਹਨਾਂ ਨੇ ਇਹ ਚੀਜ਼ ਦੇ ਪੱਤਰਕਾਰ ਛੱਡਤੀ, ਦੂਜੇ ਚੈਨਲ ਪੱਤਰਕਾਰ ਲੈ ਲਈ, ਗਲ 'ਚ ਤਾਂ ਪਾਉਣਗੇ ਨਾ ਟੈਗ ਜਾ ਉਹਦਾ, ਠੀਕ ਹੈ, I card ਪਾਉਂਦੇ ਆ। ਉਸੇ ਤਰ੍ਹਾਂ ਸਾਡਾ ਵੀਰ ਸੁਤੰਤਰ ਜੋਸ਼ੀ ਜੇ ਅੱਜ ਕਾਂਗਰਸੀ ਆ, ਕੰਮ ਕਰ ਰਿਹਾ, ਸਾਨੂੰ ਖੁਸ਼ੀ ਆ ਵੀ ਸਾਡਾ ਵੀਰ ਮੂਹਰਲਾ ਵੀ ਕੰਮ ਕਰ ਰਹੇ ਨੇ ਔਰ ਸਾਡੇ ਸੱਗੂ ਪ੍ਰਧਾਨ ਜੀ ਕੰਮ ਕਰ ਰਹੇ ਨੇ। ਠੀਕ ਆ, ਉਹਨਾਂ ਦੀ ਸਿਹਤ ਥੋੜ੍ਹੀ ਢਿੱਲੀ ਰਹਿੰਦੀ ਆ ਕਿਉਂਕਿ ਓਲਡ ਏਜ ਕਰਕੇ, ਪਰ ਫਿਰ ਵੀ ਕੰਮ ਕਰ ਰਹੇ ਨੇ, ਅਸੀਂ ਜਿਹਦੇ ਖੁਸ਼ ਹਾਂ, ਦੋਨਾਂ ਖੁਸ਼ ਹਾਂ।
ਇਹ ਸੀਗੇ ਸੀਨੀਅਰ ਕਾਂਗਰਸੀ ਆਗੂ ਵਾਰਡ ਨੰਬਰ 7 ਤੋਂ ਸੁਖਵਿੰਦਰ ਸਿੰਘ ਸੁੱਖੀ ਜੀ, ਤੇ ਨਾਲ ਇਹਨਾਂ ਨੇ ਜੋ ਗੱਲਬਾਤ ਕੀਤੀ ਨਗਰ ਕੌਂਸਲ ਕੋਟਕਪੂਰਾ ਦੇ ਪ੍ਰਧਾਨ ਭੁਪਿੰਦਰ ਸੱਗੂ ਜੀ, ਜੋ ਵੀ ਕਾਂਗਰਸੀ ਨੇ, ਤੇ ਨਾਲ ਜਿਹੜਾ ਇਹਨਾਂ ਦੇ ਸੀਨੀਅਰ ਵਾਈਸ ਪ੍ਰਧਾਨ ਨੇ ਜਿਹੜਾ ਹੈਗਾ ਆਪਣੇ ਸੁਤੰਤਰ ਜੋਸ਼ੀ ਜੀ, ਉਹਨਾਂ ਨੂੰ ਵੀ ਫਿਲਹਾਲ ਇਹਨਾਂ ਨੇ ਕਾਂਗਰਸੀ ਹੀ ਦੱਸਿਆ, ਕਿਉਂਕਿ ਇਹਨਾਂ ਨੇ ਗੱਲ ਕੀਤੀ ਹੈ, ਸਪਸ਼ਟ ਕੀਤਾ ਆਪਣੀ ਗੱਲ 'ਚ ਵੀ ਜਦੋਂ ਤੱਕ ਕੋਈ ਪ੍ਰੂਫ ਸਾਹਮਣੇ ਨਹੀਂ ਆਉਂਦਾ, ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਕਿਸੇ ਹੋਰ ਪਾਰਟੀ ਵਿੱਚ ਹੈ। ਉਹਨਾਂ ਜਿਹੜਾ ਹੈਗਾ ਹਜੇ ਤੱਕ ਤਾਂ ਇਹ ਕਾਂਗਰਸੀ ਨੇ ਤੇ ਕਾਂਗਰਸ ਹੀ ਕੋਟਕਪੂਰਾ ਸ਼ਹਿਰ ਦਾ ਫਿਲਹਾਲ ਵਿਕਾਸ ਕਰਾ ਰਹੀ ਹੈ ਤੇ ਵਿਕਾਸ ਵੱਲ ਧਿਆਨ ਹੈ। ਜਿਸ ਦਾ ਧਿਆਨ ਹੈ ਉਹ ਸਿਰਫ ਕਾਂਗਰਸ ਤੇ ਕਾਂਗਰਸ ਪਾਰਟੀ ਹੈ, ਹੋਰ ਇਸ ਤੋਂ ਇਲਾਵਾ ਹੋਰ ਕੋਈ ਪਾਰਟੀ ਜਿਹੜਾ ਸਾਡੇ ਸਾਹਮਣੇ ਨਜ਼ਰ ਨਹੀਂ ਆਈ। ਤੇ ਹੁਣ ਜਿਹੜਾ ਹੈਗਾ ਆਪਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦਾ ਜਿਹੜਾ ਸਿਲਸਿਲਾ ਜੋ ਸ਼ੁਰੂਆਤ ਕੀਤੀ ਸੀਗੀ, ਪ੍ਰੋਗਰਾਮ ਉਲੀਕਿਆ ਸੀਗਾ, ਫਿਲਹਾਲ ਹਜੇ ਸਾਡੇ ਨਾਲ ਕੋਈ ਹੋਰ ਜਿਹੜਾ ਹੈਗਾ ਜੁੜਿਆ ਨਹੀਂ, ਲੇਕਿਨ ਬਹੁਤ ਜਲਦ ਅਸੀਂ ਹੋਰ ਲੋਕਾਂ ਨਾਲ ਵੀ ਜੁੜ ਕੇ ਉਹਨਾਂ ਨਾਲ ਗੱਲਬਾਤ ਕਰਕੇ, ਰਾਬਤਾ ਕਾਇਮ ਕਰਕੇ ਉਹਨਾਂ ਦੀ ਗੱਲਬਾਤ ਵੀ, ਉਹਨਾਂ ਦੀ ਜ਼ੁਬਾਨੀ ਵੀ ਇਸ ਚੈਨਲ ਰਾਹੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤਦ ਤੱਕ ਦੇਖਦੇ ਰਹੋ ਸਾਡੀ ਇਹ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ। ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ Azad Bharat News.